ਤੇ ਕਬੱਡੀ ਦਾ ਮੈਚ ਜਿਵੇਂ ਕਿ ਬਾਬਾ ਜੀ ਦਾ ਹੁਕਮ ਹੋਵੇਗਾ ਕਿ ਪਹਿਲਾ ਮੈਚ ਹੋਣਾ ਕਿ ਦੌੜਾਂ ਹੋਈਆਂ ਨੇ, ਉਹ ਜਿਵੇਂ ਬਾਬਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਹਿਰਾਉਂਦਿਆਂ ਹੋਇਆਂ, ਧੌਂਸਿਆਂ ਤੇ ਚੋਟਾਂ ਲਾਉਂਦਿਆਂ, ਆਕਾਸ਼ ਪੰਜਾਬ ਜੈਕਾਰੇ ਵਜਾਉਂਦਿਆਂ, ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਗੁਰੂ ਕਾ ਖਾਲਸਾ ਮਹਲਗੜ੍ਹ ਵਾਲੇ ਅਸਥਾਨ ਤੇ ਪਹੁੰਚ ਰਿਹਾ ਹੈ। ਖਾਲਸੇ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ।
ਆਓ ਕਿਰਪਾ ਕਰਕੇ।
ਇਸ ਤੋਂ ਬਾਅਦ ਮੈਚ ਹੈਗਾ ਵੱਡਾ। ਹਾਂਜੀ, ਆਓ ਜੀ, ਛੋਟੇ ਬੱਚੇ ਦੀਆਂ ਦੋਵੇਂ ਟੀਮਾਂ। ਮਹੱਲਗੜ੍ਹ ਸਾਹਿਬ ਵਾਲੇ ਸਥਾਨ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ, ਸ੍ਰੀ ਨਿਸ਼ਾਨ ਸਾਹਿਬ, ਗੁਰੂ ਦੀਆਂ ਸੰਗਤਾਂ, ਗੁਰੂ ਕਾ ਖਾਲਸਾ। ਮੁਕਾਬਲਾ ਖੇਡ ਮੈਦਾਨ ਵਿੱਚ ਮੁਕਾਬਲਾ ਬਾਬਾ ਜੀ ਬਾਬਾ ਜੋਗਾ ਸਿੰਘ ਦੀ ਬੱਗੀ ਜਿਹੜਾ ਕਿਰਪਾ ਕਰਕੇ ਬੇਨਤੀ ਪ੍ਰਵਾਨ ਕਰੋ ਭਾਈ, ਨਿਸ਼ਾਨ ਸਾਹਿਬ ਪਿੱਛੇ ਸਟੇਜ ਦੇ ਸਟੇਜ ਦੇ ਹੋਇਆ ਤੇ ਜਜਨ ਭਜਨ ਹਮ ਖਾਲਸਾ ਖਾਲਸਾ ਪੂਜਤੇ ਜੋ ਖਾਲਸ ਗੋਬਿੰਦ ਸਿੱਖ ਫਤਿਹ ਖਾਲਸਾ ਤੇ ਸੋ ਮੇਰੇ ਪਰਮੇਸ਼ ਕਾ ਖਾਲਸਾ ਪੂਜਨ ਧਿਆਨ ਦਰਸ਼ਨ ਪਰਸਨ ਖਾਲਸਾ ਮੁਖ ਰੂਪ ਸਤਿ ਗਿਆਨ ਆਪੂ ਲਗ ਕੋ ਜਾਣੈ ਹੀ ਚੱਕੋ ਹੈ ਖਾਲਸਾ। ਸੱਚਖੰਡ ਵਾਸੀ ਬ੍ਰਹਮ ਗਿਆਨੀ ਧੰਨ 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 ਬਾਬਾ ਜੀ ਬਾਬਾ ਬਿਸ਼ਨ ਸਿੰਘ ਸਾਹਿਬ ਜੀ। ਸੱਚਖੰਡ ਵਾਸੀ ਬ੍ਰਹਮ ਗਿਆਨੀ ਧੰਨ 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 ਬਾਬਾ ਜੀ ਬਾਬਾ ਬਿਸ਼ਨ ਸਿੰਘ ਸਾਹਿਬ ਜੀ। ਸਿੰਘ ਸਾਹਿਬ ਸੱਚਖੰਡ ਵਾਸੀ ਸ੍ਰੀ ਮਾਨ ਬਾਬਾ ਮੋਹਨ ਸਿੰਘ ਸਾਹਿਬ ਜੀ। ਸੱਚਖੰਡ ਵਾਸੀ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਜੀ ਬਾਬਾ ਬਚਨ ਸਿੰਘ ਸਾਹਿਬ ਜੀ। ਇਹਨਾਂ ਮਹਾਂਪੁਰਖਾਂ ਨੇ ਗੁਰੂ ਘਰ ਦੀਆਂ ਸੇਵਾਵਾਂ, ਗੁਰੂ ਪੰਥ ਖਾਲਸੇ ਦੀਆਂ ਸੇਵਾਵਾਂ ਨਿਭਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਪਿਆਰੀ। ਕੱਲੀ ਕੱਲੀ ਨਾਲ ਸਿੱਖੋ ਪਿਆਰ ਦੇ ਨਾਲ ਕੱਲਾ ਕੱਲਾ।
ਆ ਕਿੱਧਰੋਂ ਲੈਦਾ?
ਉਹ ਭਾਈ ਵੀਰੋ, ਪਿਆਰ ਦੇ ਨਾਲ ਘੋੜਸਵਾਰ ਸਿੰਘਾਂ ਨੂੰ ਬੇਨਤੀ ਹੈ, ਕਿ ਅੱਗੇ ਥੋੜਾ ਜਿਹਾ ਘਟੇ ਕਰਕੇ ਅੱਗੋਂ ਜਿਹੜਾ ਸਹੀਏ ਸੁਣੀਏ ਪ੍ਰੇਮ ਦੇ ਨਾਲ ਕੱਲਾ ਕੱਲਾ ਕਰਕੇ ਘੋੜਾ ਛੱਡੋ, ਫਿਰ ਨਹੀਂ ਕੋਈ ਗੱਲ।
ਰਹਿੰਦੇ ਫੜ ਚੁੱਕਦਾ
ਸਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਘੋੜ ਸਵਾਰ ਨੌਜਵਾਨ ਗੁਰੂ ਕੇ ਲਾਲ ਭਾਈ ਹਰਪਾਲ ਸਿੰਘ ਅਤੇ ਭਾਈ ਗੋਰਾ ਸਿੰਘ, ਚਾਰ ਘੋੜਿਆਂ ਦੀ ਦੌੜ ਮਿਸਲ ਸ਼ਹੀਦਾਂ ਕਰਨਾ ਨਾਲ ਸ਼੍ਰੀ ਬਾਬਾ ਬਕਾਲਾ ਸਾਹਿਬ ਜੀ ਦੇ ਨੌਜਵਾਨ ਦੋਹਾਂ ਦੋਹਾਂ ਚਾਰ ਚਾਰ ਘੋੜਿਆਂ ਦੇ ਉੱਤੇ। ਇਸੇ ਤਰ੍ਹਾਂ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਘੋੜ ਸਵਾਰ ਨੌਜਵਾਨ ਗੁਰੂ ਕੇ ਲਾਲ ਬੜੇ ਪਿਆਰ ਨਾਲ ਸਤਿਕਾਰ ਦੇ ਨਾਲ ਮਹੱਲਿਆਂ ਦੀਆਂ ਹਾਜ਼ਰੀਆਂ ਭਰ ਰਹੇ ਹਨ। ਉਹ ਕਿਰਪਾ ਕਰਕੇ ਭਾਈ ਬੇਨਤੀ ਪਰਿਵਾਰ ਵਾਲੇ ਥੋੜੇ ਥੋੜੇ ਬੱਚੇ ਹੋਣ ਦਾ ਯਤਨ ਕਰੀਏ ਭਾਊ ਮਾਮਲਾ ਬੇਨਤੀ। ਪਿਆਰ ਦੇ ਨਾਲ ਘੋੜ ਸਵਾਰ ਸਿੰਘ ਮਿਸਲ ਸ਼ਹੀਦ ਕਰਨਾ ਦਾ ਸ੍ਰੀ ਬਾਬਾ ਬਕਾਲਾ ਸਾਹਿਬ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਘੋੜ ਸਵਾਰ ਨੌਜਵਾਨ, ਬੜੀਆਂ ਸੁੰਦਰ ਦੌੜਾਂ ਦੇਖੋ, ਦੋਵਾਂ ਘੋੜਿਆਂ ਦੇ ਉੱਤੇ ਕਿੰਨੀ ਸੁੰਦਰ ਨਾਲ ਗੁਰੂ ਕਾ ਲਾਲ ਜਾ ਰਿਹਾ ਹੈ। ਬੜੇ ਪਿਆਰ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਨੇਜਾਬਾਜ਼ੀ ਦੇ ਯੋਗ ਵਿਖਾ ਰਹੀਆਂ ਨੇ। ਕਿਰਪਾ ਕਰਕੇ ਬੇਨਤੀ ਹੈ ਕਿ ਕੱਲਾ ਕੱਲਾ ਘੋੜਾ ਕਰਕੇ ਛੱਡੀਏ ਸਿੰਘੋ। ਮਹਾਂਪੁਰਸ਼ਾਂ ਵੱਲੋਂ ਬੇਨਤੀ ਹੈ ਘੋੜਸਵਾਰ ਸਿੰਘਾਂ ਨੂੰ ਕਿ ਕਿਰਪਾ ਕਰਕੇ ਕੱਲਾ ਕੱਲਾ ਘੋੜਾ ਕਰਕੇ ਛੱਡੀਏ ਭਾਈ। ਪਿਆਰ ਦੇ ਨਾਲ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦਾ ਪਾਤਰ ਖਾਸ ਗੁਰੂ ਕਾ ਖਾਲਸਾ, ਘੋੜਿਆਂ ਦੀਆਂ ਦੌੜਾਂ। ਸਤਿ ਸ੍ਰੀ ਅਕਾਲ। ਸਿੰਘ ਸਾਹਿਬ ਜਥੇਦਾਰ ਸ਼੍ਰੀ ਬਾਬਾ ਜੀ ਬਾਬਾ।